ਹੈ, ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਵਿੱਚ ਜ਼ਰੂਰ ਸੁਝਾਅ ਲਿਖ ਕੇ ਪਾਉਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਗਰੁੱਪਾਂ ਵਿੱਚ ਪਾਉਣਾ। ਆਪਾਂ ਇੱਕ ਐਸੇ ਮਸਲੇ ਤੇ ਵੀਡੀਓ ਪਾ ਰਹੇ ਹਾਂ, ਬਣਾ ਰਹੇ ਹਾਂ ਇਹ, ਜਿਹੜਾ ਕਿ ਸਾਨੂੰ ਸਾਰਿਆਂ ਨੂੰ ਸੋਚਣ ਤੇ ਮਜਬੂਰ ਹੋਣਾ ਚਾਹੀਦਾ ਹੈ। ਉਹ ਹੈ, ਸਭ ਤੋਂ ਪਹਿਲਾਂ ਇੱਕ ਵੀਡੀਓ ਤੁਹਾਨੂੰ ਅਸੀਂ ਦਿਖਾਉਂਦੇ ਹਾਂ, ਸਤਿਕਾਰਯੋਗ ਬਾਬਾ ਸੁਖਦੇਵ ਸਿੰਘ ਜੀ ਨਾਨਕਸਰ ਵਾਲੇ।
ਦੋਸਤੋ, ਸਤਿ ਸ਼੍ਰੀ ਅਕਾਲ। ਜਿਹੜੀ ਇਹ ਤੁਸੀਂ ਵੀਡੀਓ ਵੇਖ ਰਹੇ ਹੋ, ਇਸ ਵੀਡੀਓ ਦੇ ਉੱਪਰ ਗੀਤ ਲੱਗਿਆ ਹੋਇਆ ਸੀ, ਕੀ ਕੀ ਸਿਫਤਾਂ ਕਰਾਂ ਮੈਂ ਆਪਣੇ ਕਰਤਾਰ ਦੀਆਂ। ਤੁਸੀਂ ਵੇਖੋ ਕਿ ਹੁਣ ਇਹ ਚਲੋ ਸਤਿਕਾਰਯੋਗ ਹੋ ਸਕਦੇ ਨੇ ਕਈਆਂ ਲਈ, ਪਰ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕਈ ਤਾਂ ਚਲੋ ਪਿੱਛੇ ਬੀਬੀਆਂ ਕੁਰਸੀਆਂ ਲਾ ਕੇ ਬਹਿੰਦੀਆਂ ਨੇ, ਪਰ ਇਹ ਜਿਹੜਾ ਬਾਬਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਲਾਗੇ ਬਿਲਕੁਲ ਕੁਰਸੀ ਲਾ ਕੇ ਬੈਠਿਆ ਹੋਇਆ, ਕੀ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨਹੀਂ? ਕਮੈਂਟ ਕਰੋ। ਬਾਕੀ ਮੈਂ ਸਾਡੇ ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਿੱਥੇ ਤੁਸੀਂ ਹੋਰਾਂ ਤੇ ਐਕਸ਼ਨ ਲੈ ਰਹੇ ਹੋ, ਇਹੋ ਜਿਹੇ ਕੰਮਾਂ ਤੇ ਵੀ ਜਿਹੜੀ ਆ ਖਾਸ ਐਕਸ਼ਨ ਲਵੋ, ਕਿਉਂਕਿ ਨਿਰਪੱਖ ਹੋ ਕੇ ਫੈਸਲੇ ਕਰੋ। ਇਹ ਨਾ ਵੇਖੋ ਕਿ ਕੌਣ ਕਿੱਡੀ ਮਹਾਨ ਹਸਤੀ ਆ, ਕਿਹੜੇ ਨਾਲ ਕਿੰਨੀਆਂ ਸੰਗਤਾਂ ਜੁੜੀਆਂ ਨੇ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਗੱਲ।
ਦੇਖੋ, ਦਾਸ ਨਾਨਕਸਰ ਦਾ ਤੇ ਹੋਰ ਸਾਧੂ ਸੰਤ ਮਹਾਂਪੁਰਖਾਂ ਗੁਰੂ ਪਿਆਰਿਆਂ ਦਾ ਬਹੁਤ ਸਤਿਕਾਰ ਕਰਦਾ ਹੈ, ਇੱਕ ਦਾ ਨਹੀਂ ਸਾਰਿਆਂ ਦੀ। ਪਰ ਕਿਤੇ ਨਾ ਕਿਤੇ ਸਾਨੂੰ ਜਿੱਥੇ ਕੋਈ ਸਾਡਾ ਸਾਧੂ ਸੰਤ ਜਾਂ ਸਾਡਾ ਭਾਈ ਜਾਂ ਸਾਡਾ ਕੋਈ ਮਾ ਪਰਿਵਾਰਕ ਮੈਂਬਰ ਗਲਤੀ ਕਰਦਾ ਤਾਂ ਉੱਥੇ ਸਾਨੂੰ ਸੁਚੇਤ ਹੋਣ ਦੀ ਲੋੜ ਹੈ ਤੇ ਸੁਚੇਤ ਇੱਕ ਦੂਜੇ ਨੂੰ ਕਰਨ ਦੀ ਵੀ ਲੋੜ ਹੈ। ਜੇ ਅਸੀਂ ਇੱਕ ਦੂਜੇ ਨੂੰ ਸੁਚੇਤ ਨਾ ਕੀਤਾ ਤਾਂ ਉਹ ਬਹੁਤ ਗਲਤ ਹੋਵੇਗਾ, ਕਿਉਂਕਿ ਆਮ ਸੰਗਤ ਤੇ ਮਾੜਾ ਪ੍ਰਭਾਵ ਪੈਂਦਾ ਹੈ। ਗੁਰਮੁਖੋ, ਇਹ ਵੀਡੀਓ ਸੱਚੀ ਹੈ ਜਾਂ ਝੂਠੀ? ਇਹ ਵੀਡੀਓ ਕਿਵੇਂ ਬਣਾਈ ਹੈ? ਕਿਉਂਕਿ ਏ ਆਈ ਦੇ ਨਾਲ ਅੱਜ ਇੱਕ ਐਸਾ ਉਹ ਤਕਨੀਕ ਹੈ ਕਿ ਜਿਹੜੀ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਵੀ ਢਾਹ ਦਿੰਦੀ ਹੈ। ਹਰਿਮੰਦਰ ਸਾਹਿਬ ਦੇ ਵਿੱਚ ਸੂਰ, ਗਧੇ, ਕੁੱਤੇ, ਬਿੱਲੇ ਵਾੜ ਦਿੰਦੀ ਹੈ। ਤਕਨੀਕ ਦੇ ਦੁਆਰਾ ਬਹੁਤ ਕੁਝ ਹੋ ਜਾਂਦਾ ਹੈ। ਅਗਰ ਜੇ ਤਾਂ ਇਹ ਵੀਡੀਓ ਤਕਨੀਕ ਨਾਲ ਕਿਸੇ ਗਲਤ ਬੰਦੇ ਨੇ ਬਣਾਈ ਆ, ਫਿਰ ਤਾਂ ਬਹੁਤ ਮਾੜੀ ਗੱਲ ਹੈ, ਚੰਗਾ ਨਹੀਂ ਹੈ, ਠੀਕ ਨਹੀਂ ਹੈ। ਅਗਰ ਇਹ ਵੀਡੀਓ ਜਮਾਂ ਸੱਚੀ ਆ, ਠੀਕ ਹੈ, ਬਾਬਾ ਸੁਖਦੇਵ ਸਿੰਘ ਜੀ ਨਾਨਕਸਰ ਵਾਲੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਇੱਕ ਸੋਹਣਾ ਸੋਫਾ ਲਾ ਕੇ ਬੈਠੇ ਹੋਏ ਹੈ, ਕੁਰਸੀ ਤੇ ਬੈਠੇ ਕਹਿ ਲਓ, ਤਾਂ ਇਹ ਕਿਤੇ ਨਾ ਕਿਤੇ ਸਾਨੂੰ ਮਾੜਾ ਸੰਦੇਸ਼ ਸੰਗਤਾਂ ਨੂੰ ਦਿੰਦੀ ਹੈ। ਕਿਉਂਕਿ ਦਾਸ ਟਕਸਾਲ ਦੇ ਵਿੱਚ ਪੜ੍ਹਿਆ ਹੋਣ ਕਰਕੇ ਕਹਿ ਲਓ ਜਾਂ ਸਾਧੂ ਸੰਤ ਮਹਾਂਪੁਰਖਾਂ ਦਾ ਸੰਗ ਕਹਿ ਲਓ, ਤੇ ਖਾਸ ਕਰਕੇ ਕਿਤੇ ਵੀ ਨਹੀਂ ਹੈਗਾ ਇਹ ਵੀ ਗੁਰੂ ਦਰਬਾਰ ਦੇ ਵਿੱਚ ਕੁਰਸੀ ਡਾਹ ਕੇ ਕੋਈ ਆਮ ਮਨੁੱਖ ਬੈਠੇ। ਕਿਉਂਕਿ ਦਾਸ ਦਾ ਇੱਕ ਸੁਭਾਅ ਰਿਹਾ ਵੀ ਅਸੀਂ ਜਿੱਥੇ ਵੀ ਕਥਾ ਕਰਨ ਗਏ ਹਾਂ, ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਕੀਤੀ ਆ, ਅਸੀਂ ਕਿਤੇ ਵੀ ਦਰਬਾਰ ਸਾਹਿਬ ਦੇ ਵਿੱਚ ਕੁਰਸੀ ਤਾਂ ਬਹੁਤ ਵੱਡੀ ਗੱਲ ਹੈ, ਆਮ ਸਟੂਲ ਵੀ ਲਾਉਣ ਨਹੀਂ ਦਿੱਤਾ। ਜੇ ਕੋਈ ਲਾਉਂਦਾ ਵੀ ਬਾਬਾ ਜੀ ਚਲੋ ਆਹ ਤਾਂ ਛੋਟਾ ਇੱਕ ਸਟੂਲ ਜਿਹਾ ਹੀ ਹੈ, ਅਸੀਂ ਉਹਨੂੰ ਇਹ ਕਹਿ ਦਿੰਦੇ ਭਾਈ ਅੱਜ ਸਟੂਲ ਹੈ, ਕੱਲ੍ਹ ਨੂੰ ਇਹ ਕੁਰਸੀ ਬਣੂ, ਪਰਸੋਂ ਨੂੰ ਇਹ ਸੋਫਾ ਬਣੂ, ਚੌਥੇ ਨੂੰ ਇਹ ਕੁਝ ਹੋਰ ਬਣੂ। ਤੇ ਦਰਬਾਰ ਸਾਹਿਬ ਦੇ ਵਿੱਚ, ਗੁਰੂ ਦਰਬਾਰ ਦੇ ਵਿੱਚ ਗੁਰੂ ਦੇ ਅੱਗੇ ਕਿਸੇ ਵੀ ਤਰ੍ਹਾਂ ਕੁਰਸੀ ਲਾਉਣੀ ਹੈ ਜਿਹੜੀ, ਇਹ ਸਾਡੇ ਚੰਗੀ ਗੱਲ ਨਹੀਂ ਹੈ, ਗੁਰੂ ਦੇ ਬਰੋਬਰ ਕੁਰਸੀ ਲਾਉਣੀ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ, ਸਭ ਤੋਂ ਪਹਿਲਾਂ ਤਾਂ ਸੁਝਾਅ ਦਿੰਦਾ ਹੈ ਨਾਨਕਸਰ ਸੰਪਰਦਾ ਨੂੰ ਦਾਸ ਕਿ ਜੇ ਕਿਤੇ ਗਲਤੀ ਕਰ ਰਹੇ ਨੇ ਸਾਡੇ ਸਤਿਕਾਰਯੋਗ, ਅਸੀਂ ਸਤਿਕਾਰਯੋਗ ਸਮਝਦੇ ਹਾਂ, ਪਰ ਕਿਤੇ ਨਾ ਕਿਤੇ ਸਮਾਜ ਹੈ ਜਿਹੜਾ ਉਹਦੀ ਜ਼ੁਬਾਨ ਨੂੰ ਚੁੱਪ ਨਹੀਂ ਕਰਾਇਆ ਜਾ ਸਕਦਾ, ਬੰਦ ਨਹੀਂ ਕਰਾਇਆ ਜਾ ਸਕਦਾ। ਕਿਉਂਕਿ ਸਮਾਜ ਤਾਂ ਇਹ ਇੱਕੋ ਹੀ ਗੱਲ ਵੀ ਇਹ ਪਖੰਡੀ ਹੈ ਜੀ, ਇਹ ਬੂਬਨੇ ਆ ਜੀ, ਇਹ ਫਲਾਨੇ ਆ ਜੀ, ਉਹ ਹੈ ਜੇ ਹੈ। ਪਰ ਦਾਸ ਬੇਨਤੀ ਕਰਦਾ ਕਿਉਂ ਆਪਾਂ ਛੋਟੀ ਜਿਹੀ ਗੱਲ ਪਿੱਛੇ ਆਪਣੇ ਆਪ ਨੂੰ ਬੂਬਨੇ, ਪਖੰਡੀ, ਮਾੜੇ ਸ਼ਬਦ ਅਖਵਾਈਏ। ਕਿਉਂਕਿ ਸੰਤ ਬਾਬਾ ਈਸ਼ਰ ਸਿੰਘ ਜੀ, ਸੰਤ ਬਾਬਾ ਨੰਦ ਸਿੰਘ ਜੀ ਉਹਨਾਂ ਦੀਆਂ ਕੀਤੀਆਂ ਕਮਾਈਆਂ, ਉਹਨਾਂ ਦੀ ਕੀਤੀ ਹੋਈ ਘਾਲਣਾ, ਉਹਨਾਂ 'ਤੇ ਕਿਤੇ ਨਾ ਕਿਤੇ ਬੜਾ ਵੱਡਾ ਅਸਰ ਪੈਂਦਾ ਇਹਨਾਂ ਗੱਲਾਂ ਦਾ। ਇਸ ਕਰਕੇ ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਤਾਂ ਸੁਝਾਅ ਆ ਕਿ ਜੇ ਉਹ ਸੱਚਮੁੱਚ ਗੁਰੂ ਦੀ ਹਜ਼ੂਰੀ ਵਿੱਚ ਸੋਫਾ ਲਾ ਕੇ, ਕੁਰਸੀ ਲਾ ਕੇ ਬਹਿੰਦੇ ਆ, ਕਿਉਂਕਿ ਚਲੋ ਸੰਗਤਾਂ ਨੂੰ ਤਾਂ ਅਸੀਂ ਹੋ ਸਕਦਾ ਵੀਡੀਓ ਵਿੱਚ ਇਹ ਜਵਾਬ ਦੇ ਰੂਪ ਵਿੱਚ ਕਹਿ ਸਕਦੇ ਹਾਂ ਵੀ ਇਹ ਤਾਂ ਜੀ ਏ ਆਈ ਸਕੀਮ ਦੇ ਨਾਲ, ਤਕਨੀਕ ਦੇ ਨਾਲ ਵੀਡੀਓ ਬਣਾ ਕੇ ਪੇਸ਼ ਕੀਤੀ ਗਈ ਹੈ, ਪਰ ਜਿਹੜੀਆਂ ਉੱਥੇ ਜਾਣ ਵਾਲੀਆਂ ਸੰਗਤਾਂ ਨੇ ਉਹਨਾਂ ਤੋਂ ਇਹ ਸੱਚਾਈ ਕਦੇ ਵੀ ਲੁਕੋਈ ਨਹੀਂ ਜਾ ਸਕਦੀ। ਇਸ ਕਰਕੇ ਬੇਨਤੀ ਹੈ ਕਿ ਉਹ ਅਸੀਂ ਵੀਡੀਓ ਦੇਖੀ ਸੀ, ਸਿੰਘ ਨੇ ਪਾ ਪਾਈ ਹੋਈ ਸੀ ਕਿਸੇ ਨੇ, ਨਾਂ ਨਹੀਂ ਜਾਣਦੇ ਉਹਦਾ ਸਿੰਘ ਦਾ ਅਸੀਂ, ਉਹ ਕਾਫੀ ਇੱਦਾਂ ਦੀਆਂ ਵੀਡੀਓ ਪਾਉਂਦਾ। ਅਤੇ ਚਲੋ ਕਿਤੇ ਨਾ ਕਿਤੇ ਹੱਕ ਬਣਦਾ ਸਾਡਾ ਇੱਕ ਦੂਜੇ ਨੂੰ ਸੁਚੇਤ ਕਰਨ ਦਾ, ਅਤੇ ਅਸੀਂ ਵੀ ਇਸ ਪੱਖ ਤੋਂ ਸੁਚੇਤ ਨਹੀਂ, ਬੇਨਤੀ ਕਰਦੇ ਹਾਂ। ਸੁਚੇਤ ਤਾਂ ਚਲੋ ਤੁਸੀਂ ਹੈਗੇ ਹੋ, ਪਰ ਬੇਨਤੀ ਜ਼ਰੂਰ ਕਰਾਂਗੇ ਤੁਹਾਡੇ ਚਰਨਾਂ 'ਚ ਕਿ ਤੁਹਾਡੀ ਇੱਕ ਉਹ ਨਾਮਵਰ ਸ਼ਕਤੀ ਹੈ, ਸ਼ਖਸੀਅਤ ਤੋਂ ਤੁਸੀਂ, ਜਿਨ੍ਹਾਂ ਨੂੰ ਦੁਨੀਆ ਦੇ ਵਿੱਚ ਦੁਨੀਆ ਪੱਧਰ 'ਤੇ ਲੋਕ ਸਤਿਕਾਰ ਦਿੰਦੇ ਹੈ, ਅਤੇ ਬਾਬਾ ਸੁਖਦੇਵ ਸਿੰਘ ਜੀ ਨਾਨਕਸਰ ਵਾਲੇ ਨਾਮ 'ਤੇ ਜਾਣੇ ਜਾਂਦੇ ਹੋ ਤੁਸੀਂ। ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਜਿਨ੍ਹਾਂ ਦੇ ਨਾਮ ਪਿੱਛੇ ਸਾਧੂ ਸੰਤ ਮਹਾਂਪੁਰਖ ਲੱਗ ਜਾਏ, ਉਹਨੂੰ ਸੌ ਵਾਰੀ ਫੂਕ ਮਾਰ ਕੇ ਪੈਰ ਧਰਨਾ ਚਾਹੀਦਾ। ਅਤੇ ਦਾਸ ਬੇਨਤੀ ਕਰਦਾ ਗਿਆਨੀ ਕੁਲਦੀਪ ਸਿੰਘ ਜੀਆਂ ਨੂੰ, ਅਸੀਂ ਵੀ ਬੇਨਤੀ ਕਰਦੇ ਹਾਂ ਕਿ ਅੱਜ ਦੇ ਟਾਈਮ ਵਿੱਚ ਬਹੁਤ ਸੁਚੇਤ ਹੋ ਕੇ ਚੱਲਣ ਦੀ ਲੋੜ ਹੈ। ਅਤੇ ਕੁਝ ਕੁ ਫੈਸਲੇ ਭਾਈ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਨੇ, ਸਤਿਕਾਰਯੋਗ ਜਥੇਦਾਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਗਿਆਨੀ ਕੁਲਦੀਪ ਸਿੰਘ ਜੀ, ਉਹਨਾਂ ਨੇ ਕੁਝ ਕੁ ਫੈਸਲੇ ਲੈਤੇ ਆ, ਜਿਵੇਂ ਕਿ ਜੰਮੂ ਵਿੱਚ ਬੇਅਦਬੀ ਹੋਈ, ਉਹ ਕਮੇਟੀ ਦੀ ਤਾੜਨਾ ਵੀ ਕੀਤੀ ਅਤੇ ਸਦਾ ਲਈ ਉਹਨੂੰ ਖਾਰਜ ਕੀਤਾ, ਅਤੇ ਗੁਰਦੁਆਰਾ ਸਾਹਿਬ ਵਿਹਲਾ ਕਰਵਾ ਕੇ ਸਰੂਪ ਚੁਕਵਾ ਕੇ ਕਿਸੇ ਸੁਰੱਖਿਆ ਤੇ ਜਗ੍ਹਾ 'ਤੇ ਭੇਜੇ ਗਏ। ਇਸ ਕਰਕੇ ਹੋਰ ਕਈ ਫੈਸਲੇ ਲੈਤੇ ਆ, ਬੜੇ ਸ਼ਲਾਘਾਯੋਗ ਹੈ, ਚੰਗੇ ਹੈ। ਅਤੇ ਇੱਦਾਂ ਦੇ ਜਿਹੜੇ ਕੋਈ ਗੁਰੂ ਦੀ ਹਜ਼ੂਰੀ ਵਿੱਚ ਕੁਰਸੀ ਡਾਹ ਕੇ ਗੁਰੂ ਦੀ ਹਜ਼ੂਰੀ ਵਿੱਚ ਜਰਾਬਾਂ ਪਾ ਕੇ ਬੈਠਣਾ, ਜਰਾਬਾਂ ਪਾ ਕੇ ਹੈ ਨਾ, ਇਹ ਬਹੁਤ ਮਾੜਾ ਹੈ। ਇਹ 'ਤੇ ਕੋਈ ਸਖਤ ਸਟੈਂਡ ਵੀ ਗੁਰੂ ਦੀ ਹਜ਼ੂਰੀ ਵਿੱਚ ਜਰਾਬਾਂ ਪਾਉਣ ਵਾਲੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਗੁਰੂ ਦੀ ਹਜ਼ੂਰੀ ਵਿੱਚ ਕੁਰਸੀ ਲਾ ਕੇ ਬੈਠਣ ਵਾਲੇ ਉਹ ਭਾਵੇਂ ਕਿੰਨੀ ਵੀ ਮਹਾਨ ਸ਼ਖਸੀਅਤ ਕਿਉਂ ਆ, ਕਿਉਂਕਿ ਅੱਜ ਤੋਂ ਕਈ ਸਾਲ ਪਹਿਲਾਂ ਬੁਢਲਾਡਾ ਵਿਖੇ ਸਤਿਕਾਰਯੋਗ ਗਿਆਨੀ ਪਿੰਦਰਪਾਲ ਸਿੰਘ ਜੀ ਇਹਨਾਂ ਦਾ ਪ੍ਰੋਗਰਾਮ ਸੀ ਤੇ ਗੁਰੂ ਦੀ ਹਜ਼ੂਰੀ ਵਿੱਚ ਗੱਦੇ ਲਾ ਕੇ, ਸੋਫੇ ਲਾ ਕੇ ਪ੍ਰਕਾਸ਼ ਸਿੰਘ ਬਾਦਲ ਅੱਗੇ ਬੈਠੇ ਸਨ ਤੇ ਉਦੋਂ ਅੰਦਰੋਂ ਅੰਦਰ ਹੀ ਜੀ ਬੜਾ ਕੀਤਾ ਵੀ ਰੌਲਾ ਪਾਈਏ, ਅੰਦਰੋਂ ਅੰਦਰ ਹੀ ਮਨੋ ਮਨੀ, ਪਰ ਹਿੰਮਤ ਨਾ ਪਵੇ, ਕਿਉਂ ਇਕੱਠ ਬਹੁਤ, ਅੱਗੇ ਸਤਿਕਾਰਯੋਗ ਸ਼ਖਸੀਅਤਾਂ ਬਹੁਤ, ਤੇ ਮਨ ਇਹ ਵੀ ਕਹੇ ਵੀ ਇਹ ਟੋਕਦੇ ਕਿਉਂ ਨਹੀਂ ਗੁਰੂ ਦੀ ਹਜ਼ੂਰੀ ਵਿੱਚ। ਠੀਕ ਹੈ, ਪ੍ਰਕਾਸ਼ ਸਿੰਘ ਬਾਦਲ ਲੋਕਾਂ ਦਾ ਹੋਊਗਾ, ਮੁੱਖ ਮੰਤਰੀ ਹੋਊਗਾ, ਪਰ ਗੁਰੂ ਦੀ ਹਜ਼ੂਰੀ ਵਿੱਚ ਸੋਫਾ ਲਾ ਕੇ ਬੈਠਣਾ ਬਹੁਤ ਮਾੜੀ ਗੱਲ ਹੈ। ਲੋਕਾਂ ਦਾ ਉਹ ਮੁੱਖ ਮੰਤਰੀ ਹੋ ਸਕਦਾ, ਐਮ ਐਲ ਏ ਹੋ ਸਕਦਾ, ਕੁਝ ਵੀ ਹੋ ਸਕਦਾ, ਪਰ ਗੁਰੂ ਦੀ ਹਜ਼ੂਰੀ ਵਿੱਚ ਇਹ ਸਭ ਕੁਝ ਗੁਰੂ ਦੇ ਅੱਗੇ ਕਰਨਾ, ਇਹ ਤਾਂ ਤਿੰਨਾਂ ਲੋਕਾਂ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਆ। ਇਹ ਹਜ਼ੂਰੀ ਵਿੱਚ ਜਾ ਕੇ ਕੁਰਸੀ ਲਾ ਕੇ ਬੈਠਣਾ ਤੇ ਟੌਰ ਨਾਲ ਬੈਠਣਾ, ਹਨਾ, ਇਹ ਬਹੁਤ ਮਾੜੀ ਗੱਲ ਹੈ। ਤੇ ਇਸ ਕਰਕੇ ਇਹ ਸਖਤੀ ਨਾਲ ਸਟੈਂਡ ਲੈਣਾ ਚਾਹੀਦਾ। ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਤੇ ਗਿਆਨੀ ਟੇਕ ਸਿੰਘ ਜੀ ਧਨੌਲਾ ਸਾਹਿਬ, ਦੋਨੇ ਸ਼ਖਸੀਅਤਾਂ ਨੂੰ ਸਟੈਂਡ ਲੈਣਾ ਜ਼ਰੂਰੀ ਬਣਦਾ ਹੈ। ਤੇ ਕੁਰਸੀ ਕੋਈ ਵੀ ਡਾਹੁੰਦਾ, ਕਿਉਂਕਿ ਦਾਸ ਨੇ ਤਾਂ ਇੱਕ ਨਹੀਂ ਅਨੇਕਾਂ ਥਾਂ ਤੇ ਕੁਰਸੀ ਦਾ ਵਿਰੋਧ ਕੀਤਾ ਜਿਹੜਾ ਗੁਰੂ ਦੀ ਹਜ਼ੂਰੀ ਵਿੱਚ। ਅਸੀਂ ਹਰਿਆਣੇ ਵਿੱਚ ਕਿਤੇ ਭੋਗ ਤੇ ਗਏ ਕਿਸੇ ਦੇ ਘਰ, ਉਹ ਜਿਹੜਾ ਕੋਈ ਐਮ ਐਲ ਏ ਸੀ ਸ਼ਾਇਦ ਮੇਰਾ ਖਿਆਲ ਉੱਥੋਂ ਦਾ, ਉਹ ਕੁਰਸੀ ਲਿਆ ਕੇ ਹਜ਼ੂਰੀ ਵਿੱਚ ਡਾਹੁਣ ਲੱਗੇ ਜਿਹੜੇ ਕੋਈ ਵਰਕਰ ਸੀ। ਚਲੋ ਅਸੀਂ ਕੁਰਸੀ ਡਾਹੁਣ ਵੇਲੇ ਤਾਂ ਨਹੀਂ ਬੋਲੇ ਵੀ ਚਲੋ ਕੋਈ ਦੇਗ ਵਗੈਰਾ ਜਾਂ ਕੋਈ ਸਮਾਨ ਰੱਖਣਾ ਹੁੰਦਾ, ਤੇ ਕੁਰਸੀ ਡਾਹੀ ਕਿੱਥੇ? ਇੱਥੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਆ, ਇੱਥੇ ਇੱਥੇ ਕੁਰਸੀ ਡਾਹਤੀ ਬਰੋਬਰ ਮੰਜੀ ਸਾਹਿਬ ਦੇ। ਤੇ ਉਹ ਆਇਆ, ਆ ਕੇ ਮੱਥਾ ਟੇਕ ਕੇ ਜਦੋਂ ਸਮਝੋ ਬੈਠਣ ਵਾਲੇ ਪਾਸੇ ਨੂੰ ਚੱਲ ਪਿਆ, ਕੁਰਸੀ ਵਾਲੇ ਪਾਸੇ ਨੂੰ, ਤਾਂ ਅਸੀਂ ਸਿੰਘਾਂ ਨੂੰ ਬੇਨਤੀ ਕੀਤੀ ਵੀ ਯਾਰ ਕੁਰਸੀ ਚੱਕੋ, ਇਹ ਤਾਂ ਬੈਠੂਗਾ। ਕਹਿਣ ਤੋਂ ਭਾਵ ਕਾਫੀ ਟਾਈਮ ਦੀ, ਅੱਜ ਤੋਂ ਕਈ ਸਾਲ ਪਹਿਲਾਂ ਦੀ ਗੱਲ ਹੈ, ਹੋਣੀ ਘੱਟੋ ਘੱਟ ਵੀ ਵੀਹ ਸਾਲ ਪਹਿਲਾਂ ਦੀ ਗੱਲ ਹੈ। ਸਾਡੇ ਰਿਸ਼ਤੇਦਾਰੀ 'ਚ ਕਿਸੇ ਦੇ ਘਰ ਭੋਗ ਪਿਆ ਸੀ ਅਖੰਡ ਪਾਠ ਸਾਹਿਬ, ਕੋਈ ਡੇਰੇ ਦਾ ਸਾਧੂ ਸੰਤ ਮਹਾਤਮਾ ਕਹਿ ਲਓ ਵੀ ਉਹ ਦੋ ਤਿੰਨ ਤਹਿਆਂ ਲਾ ਕੇ ਰਜਾਈ ਦੀਆਂ ਉੱਤੇ ਸਿਰਹਾਣੇ ਵਗੈਰਾ ਰੱਖ ਕੇ ਬੈਠਣ ਵਾਸਤੇ ਆਸਣ ਲਾਤਾ। ਅਸੀਂ ਉਹ ਵੀ ਚੁਕਵਾਇਆ ਵੀ ਨਹੀਂ, ਗੁਰੂ ਦੀ ਹਜ਼ੂਰੀ ਵਿੱਚ ਇਹ ਹੱਕ ਨਹੀਂ ਬਣਦਾ ਸਾਡਾ। ਤੇ ਖਾਸ ਕਰਕੇ ਜਿੱਥੇ ਵੀ ਦਾਸ ਗਏ ਹੈ ਉੱਥੇ ਇਹਨਾਂ ਚੀਜ਼ਾਂ ਦਾ ਵਿਰੋਧ ਕੀਤਾ ਤੇ ਸਾਨੂੰ ਕਰਨਾ ਵੀ ਚਾਹੀਦਾ। ਕਿਉਂ? ਕਿਉਂਕਿ ਗੁਰੂ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੇਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵੀ ਨਮਸਕਾਰ ਕਰਤੀ ਸੀ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਸੇ ਜੋਤਾਂ ਦਾ, ਦਸੇ ਸਰੂਪਾਂ ਦਾ ਉਹ ਸਰੂਪ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਹੈ ਜਿਹਦੇ ਦਰ ਤੇ ਇੱਕ ਨਹੀਂ ਇੱਕ ਨਹੀਂ ਅਨੇਕਾਂ ਲੋਕ ਆ ਕੇ ਝੁਕਦੇ ਆ। ਇਸ ਕਰਕੇ ਗੁਰੂ ਪਿਆਰਿਓ, ਬਾਦਸ਼ਾਹ ਦੁਨੀਆ ਦੇ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਤੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਆ ਕੇ ਝੁਕਦੇ ਆ। ਤੇ ਜੇ ਸਮਝ ਗੁਰੂ ਘਰਾਂ ਦੇ ਸਾਧੂ ਸੰਤ ਮਹਾਤਮਾ ਹੀ ਗੁਰੂ ਦੀ ਹਜ਼ੂਰੀ ਵਿੱਚ ਕੁਰਸੀਆਂ ਲਾ ਕੇ ਬੈਠਣ ਲੱਗ ਗਏ ਤਾਂ ਆਮ ਲੋਕਾਂ ਦਾ ਕੀ ਬਣੂਗਾ? ਆਮ ਲੋਕ ਤਾਂ ਭਾਲਦੇ ਆ। ਆ ਪਿੱਛੇ ਜੇ ਜਦੋਂ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਲ ਸ਼ਾਇਦ ਲੁਧਿਆਣੇ ਏਰੀਏ ਦੇ ਵਿੱਚ ਕੁਰਸੀਆਂ ਤੋੜੀਆਂ ਸੀ, ਬੈਂਚ ਤੋੜੇ ਸੀ, ਤੇ ਉਦੋਂ ਬੜਾ ਰੌਲਾ ਪਿਆ ਹੈ ਨਾ, ਬਹੁਤ ਹੀ ਰੌਲਾ ਪਿਆ ਵੀ ਜੀ ਇਹ ਬੜਾ ਮਾੜਾ ਕੀਤਾ ਜੀ, ਐਂ ਕੀਤਾ ਜੀ, ਇੱਥੇ ਕਿਸੇ ਦਾ ਚੂਲਾ ਟੁੱਟਿਆ ਜੀ, ਕਿਸੇ ਦਾ ਗੋਡਾ ਟੁੱਟਿਆ ਜੀ, ਕਿਸੇ ਤੋਂ ਬੈਠਿਆ ਨਹੀਂ ਜਾਂਦਾ ਜੀ, ਫਲਾਨਾ ਜੀ। ਕਿੰਨਾ ਕੀਤਾ ਲੋਕਾਂ ਨੇ ਰੌਲਾ ਪਾਇਆ। ਪਰ ਭਾਈ ਅੰਮ੍ਰਿਤਪਾਲ ਸਿੰਘ ਵਰਗਿਆਂ ਨੇ, ਪ੍ਰਧਾਨ ਮੰਤਰੀ ਬਾਜੇਕੇ ਵਾਲਿਆਂ ਨੇ, ਹੈ ਨਾ, ਪਿਛਲੀ ਸ਼ਾਇਦ ਉਹਨਾਂ ਦੀ ਕਿੱਦਾਂ ਦੀ ਵੀ ਸੀ, ਪਰ ਉਹੇ ਜਿਹੇ ਬੰਦਿਆਂ ਨੇ ਵੀ ਜਾ ਕੇ ਉਹਨਾਂ ਚੀਜ਼ਾਂ ਦਾ ਵਿਰੋਧ ਕੀਤਾ ਤੇ ਚੱਕ ਕੇ ਬੈਂਚ ਬਾਹਰ ਮਾਰੇ ਤੇ ਅੱਗ ਤੱਕ ਲਾਤੀ ਸੀ ਵੀ ਇਹਨਾਂ ਬੈਂਚਾਂ ਤੇ ਹੋਰ ਵੀ ਨਾ ਕੋਈ ਬੈਠੇ ਗਾਹਾਂ ਵਾਸਤੇ। ਕਹਿਣ ਤੋਂ ਭਾਵ ਹੈ ਸਾਨੂੰ ਵਿਰੋਧ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਸੁਝਾਅ ਦਿਓ, ਸੁਝਾਅ ਦੇ ਨਾਲ ਨਾਲ ਬੇਨਤੀ ਕਰੋ। ਜੇ ਸਾਡਾ ਕੋਈ ਸੁਝਾਅ ਤੇ ਬੇਨਤੀ ਪ੍ਰਵਾਨ ਨਹੀਂ ਕਰਦਾ, ਫਿਰ ਅਗਲਾ ਸਟੈਪ ਅਗਲੇ ਨੂੰ ਪਤਾ ਹੋਣਾ ਚਾਹੀਦਾ ਵੀ ਕੀ ਚੱਕ ਸਕਦੇ ਆ। ਇਸ ਕਰਕੇ ਪਿਆਰਿਓ, ਦਾਸ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਦੀ ਖਿਮਾ। ਸਾਰੀਆਂ ਸੰਗਤਾਂ ਦਾ ਧੰਨਵਾਦ।
ਕਮੈਂਟ ਵਿੱਚ ਜ਼ਰੂਰ ਤੁਸੀਂ ਸੁਝਾਅ ਲਿਖਣਾ। ਜੇ ਦਾਸ ਕੋਈ ਗਲਤ ਬੋਲਿਆ ਹੋਵੇ ਤਾਂ ਸਤਿਕਾਰ ਦੇ ਨਾਲ ਦੱਸਣ ਦੀ ਕੋਸ਼ਿਸ਼ ਕਰਨੀ। ਜੇ ਸਾਰੇ ਸ਼ਬਦ ਸਤਿਕਾਰ ਸਹਿਤ ਠੀਕ ਬੋਲੇ ਹੋਣ ਤਾਂ ਵੀ ਸਤਿਕਾਰ ਦੇ ਨਾਲ ਕਮੈਂਟ ਵਿੱਚ ਸੁਝਾਅ ਦੇਣ ਦੀ ਖੇਚਲ ਕਰਨੀ ਤੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।